ਸਤਿ ਸ੍ਰੀ ਅਕਾਲ ਜੀ, ਮੈਂ ਸਰਬਜੀਤ ਸਿੰਘ ਟੋਲਾ। ਅੱਜ ਅਸੀਂ ਪਹੁੰਚੇ ਹਾਂ ਮੁੱਖ ਮੰਤਰੀ ਦਾ ਹਲਕਾ ਪੈਂਦਾ ਜਿਹੜਾ, ਉਹਦਾ ਮੇਰੇ ਖਿਆਲ ਲਾਸਟ ਪਿੰਡ ਹੈਗਾ ਦੁਗਨੀ। ਇੱਧਰਲੇ ਪਾਸੇ ਨਾਲ ਹੀ 2 ਕਿਲੋਮੀਟਰ ਦੇ ਅਮਰਗੜ੍ਹ ਹਲਕਾ, ਇੱਧਰ ਹੈਗਾ ਹਲਕਾ ਧੂਰੀ, ਜੋ ਕਿ ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਜੀ ਦਾ ਹਲਕਾ ਪੈਂਦਾ। ਪਰ ਉਸ ਪਿੰਡ ਦੇ ਵਿੱਚ ਇੱਕ ਪਿਛਲੇ ਸਮੇਂ ਦੌਰਾਨ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਸੀ। ਮਤਾ ਪਾ ਕੇ ਜਿਹੜਾ ਖੇਡ ਸਟੇਡੀਅਮ ਗਰਾਊਂਡ ਨੂੰ ਆਹ ਜਗ੍ਹਾ ਦਿੱਤੀ ਗਈ ਸੀ, ਜਿੱਥੇ ਅਸੀਂ ਮੌਜੂਦ ਹਾਂ। ਤੁਸੀਂ ਦੇਖ ਰਹੇ ਹੋ ਮੇਰੇ ਆਲੇ ਦੁਆਲੇ ਬਹੁਤ ਨੌਜਵਾਨ ਖੜੇ ਨੇ, ਜਿਨ੍ਹਾਂ ਦੇ ਵਿੱਚ ਇਸ ਗਰਾਊਂਡ ਵਿੱਚ ਖੇਡਣ ਦਾ ਜਜ਼ਬਾ ਹੈਗਾ। ਉਹ ਨਸ਼ਿਆਂ ਤੋਂ ਦੂਰ ਨੇ ਸਾਰੇ ਨੌਜਵਾਨ, ਕਿਸੇ ਦੇ ਮੁੱਖ ਦੇਖ ਕੇ ਨਹੀਂ ਲੱਗਦਾ ਵੀ ਕੋਈ ਨਸ਼ਾ ਕਰਦਾ ਹੋਊਗਾ। ਪਰ ਮੌਜੂਦਾ ਪੰਚਾਇਤ ਵੱਲੋਂ ਇਹਨਾਂ ਦੇ ਉੱਪਰ ਇੱਕ ਵੱਖਰੇ ਕਿਸਮ ਦਾ ਬਲੇਮ ਲਾ ਕੇ ਇਸ ਜਗ੍ਹਾ ਨੂੰ ਹੜੱਪਣ ਦੀ ਕੋਸ਼ਿਸ਼ ਕੀਤੀ ਗਈ ਆ। ਕਹਿੰਦੇ ਸਾਡੀ ਆਮਦਨ ਘੱਟ ਹੈ, ਅਸੀਂ ਆਹ ਜਿਹੜੀ ਹੈਗੀ 2-2.5 ਵਿੱਘੇ ਜਿੰਨੀ ਵੀ ਜਗ੍ਹਾ ਹੈਗੀ ਆ, ਇਹਨੂੰ ਠੇਕੇ ਤੇ ਦੇ ਕੇ ਦੁਗਨੀ ਦੀ ਜਿਹੜੀ ਪੰਚਾਇਤ ਦੀ ਆਮਦਨ ਵਿੱਚ ਵਾਧਾ ਕਰਾਂਗੇ। ਠੇਕੇ ਤੇ ਦੇ ਚੁੱਕੇ ਨੇ, 2,04,000 ਦਾ ਠੇਕਾ ਹੋਇਆ। ਉਹ ਨੌਜਵਾਨ ਜਿਹੜੇ ਖੜੇ ਨੇ, ਇਹ ਠੇਕਾ ਵੀ ਭਰਨ ਨੂੰ ਤਿਆਰ ਨੇ ਵੀ ਸਾਨੂੰ ਗਰਾਊਂਡ ਚਾਹੀਦਾ, ਅਸੀਂ ਠੇਕਾ ਵੀ ਕੋਲੋਂ ਭਰ ਦਾਂਗੇ। ਪਰ ਕਿਉਂ ਠੇਕਾ ਕਿਉਂ ਭਰਨਾ? ਕਿਉਂਕਿ ਪੰਚਾਇਤ ਵੱਲੋਂ ਇਹ ਜਿਹੜੀ ਜਗ੍ਹਾ ਦਿੱਤੀ ਗਈ ਆ, ਇਸ ਜਗ੍ਹਾ ਤੇ ਸਿਆਸਤ ਕੀਤੀ ਜਾ ਰਹੀ ਹੈ, ਜਵਾਨਾਂ ਕੋਲੋਂ ਇਹ ਗਰਾਊਂਡ ਖੋਹਿਆ ਜਾ ਰਿਹਾ, ਭਾਰੀ ਰੋਸ ਪਾਇਆ ਜਾ ਰਿਹਾ, ਪੱਕੇ ਤੌਰ ਤੇ ਧਰਨਾ ਲਾ ਕੇ ਬੈਠਣ ਨੂੰ ਤਿਆਰ ਨੇ। ਮੈਂ ਦਰਸ਼ਕਾਂ ਨੂੰ ਦਿਖਾ ਵੀ ਚੁੱਕਿਆ ਕਿ ਮਗਰਲੇ ਪਾਸੇ ਟੈਂਟ ਵੀ ਲੱਗਿਆ ਹੋਇਆ, ਪ੍ਰਦਰਸ਼ਨ ਚੱਲ ਰਿਹਾ, ਸਿਆਸੀ ਲੀਡਰ ਆਉਂਦੇ ਨੇ, ਆਪਣਾ ਆਪਣਾ ਭਾਸ਼ਣ ਦੇ ਕੇ ਚਲੇ ਜਾਂਦੇ ਨੇ, ਹਮਾਇਤ ਕਰਦੇ ਨੇ, ਬਹੁਤ ਵਧੀਆ ਗੱਲ ਆ। ਪਰ ਅਸੀਂ ਅਭੀ ਇਹ ਆਪਣੇ ਮਾਧਿਅਮ ਰਾਹੀਂ ਕਹਾਂਗੇ ਕਿ ਇਹ ਗਰਾਊਂਡ ਜਵਾਨਾਂ ਕੋਲੇ ਰਹਿਣਾ ਚਾਹੀਦਾ, ਕਿਉਂਕਿ ਇਹ ਗਰਾਊਂਡ ਰਹੂਗਾ ਤਾਂ ਹੀ ਸਾਡੇ ਨੌਜਵਾਨ ਪੀੜ੍ਹੀ ਜਿਹੜੀ ਹੈ ਕਿ ਨਸ਼ੇ ਤੋਂ ਦੂਰ ਰਹੂਗੀ। ਜੁੜੇ ਰਹੋ ਸਾਡੇ ਨਾਲ, ਗੱਲ ਕਰਾਵਾਂਗੇ ਉਹਨਾਂ ਜਵਾਨਾਂ ਦੇ ਨਾਲ ਵੀ ਉਹਨਾਂ ਦੇ ਜਜ਼ਬੇ ਨੂੰ ਜਿਹੜੀ ਠੇਸ ਪਹੁੰਚੀ ਆ, ਕਿੰਨਾ ਕੁ ਜਿਹੜਾ ਉਹ ਰੋਸ ਜਿਹੜਾ ਕਿ ਆਪਣੇ ਮਨ ਦੇ ਵਿੱਚ ਲਈ ਬੈਠੇ ਨੇ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਸਰ ਰਜ਼ਵਾਨ ਖਾਨ।
ਅੱਜ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ, ਇਹ ਕੀ ਸੀਗਾ?
ਇਹ ਉਲੀਕਿਆ ਗਿਆ ਸੀ ਆਪਣੇ ਜੀ ਗਰਾਊਂਡ ਲਈ ਇਕੱਠ ਕਰਿਆ ਗਿਆ ਸੀ, ਪਿੰਡ ਦੀ ਪੰਚਾਇਤ ਗਰਾਊਂਡ ਖੋਹ ਰਹੀ ਹੈ ਜੀ।
ਠੀਕ ਹੈ, ਤੇ ਇਹ ਕਿੰਨੇ ਟਾਈਮ ਤੋਂ ਇਹਦਾ ਮਸਲਾ ਚੱਲ ਰਿਹਾ ਸੀ ਗਰਾਊਂਡ ਦਾ ਜੀ?
ਇਹਦਾ ਮਸਲਾ ਸਾਨੂੰ ਤਕਰੀਬਨ 2 ਮਹੀਨੇ ਹੋ ਗਏ ਜੀ। ਅਸੀਂ ਪਿਆਰ ਨਾਲ ਵੀ ਸਾਰੀ ਗੱਲ ਕਰ ਲਈ, ਸਾਰਾ ਕੁਝ ਅਸੀਂ ਕਰ ਲਿਆ ਜੀ, ਪਰ ਜਿਹੜੀ ਮੌਜੂਦਾ ਪੰਚਾਇਤ ਆ ਜੀ, ਉਹ ਮੰਨ ਨਹੀਂ ਰਹੀ।
ਕੀ ਪਿਛਲੇ ਪੰਚਾਇਤਾਂ ਵੱਲੋਂ ਉਹਦਾ ਕੋਈ ਮਤਾ ਵਗੈਰਾ ਪਾਇਆ?
ਇਹਦਾ ਜੀ ਮਤਾ ਪਾ ਕੇ ਸਾਨੂੰ ਦਿੱਤਾ ਹੋਇਆ, ਸਾਡੇ ਕੋਲ ਮਤੇ ਦੀ ਕਾਪੀ ਸਾਰਾ ਕੁਝ ਪਿਆ ਸਰ।
ਕਿੰਨਾ ਸਮਾਂ ਹੋ ਗਿਆ ਮਤਾ ਪਏ ਨੂੰ?
ਮਤਾ 2023 ਚ ਪਿਆ ਸੀ ਸਰ।
2023 ਚ ਮਤਾ ਪਿਆ ਹੋਇਆ, 2 ਸਾਲ ਹੋ ਗਏ ਤਕਰੀਬਨ ਮਤਾ ਪਏ ਨੂੰ। ਇਹ ਪੰਚਾਇਤ ਕਿਤੇ ਤੁਹਾਡੇ ਨਾਲ ਸਿਆਸੀ ਰੰਜਿਸ਼ ਤਾਂ ਨਹੀਂ ਕਰ ਰਹੀ?
ਇਹ ਸਿਆਸੀ ਰੰਜਿਸ਼ ਹੀ ਕਰ ਰਹੀ ਹੈ ਸਰ।
ਇਹ ਵੋਟਾਂ ਦਾ ਮਸਲਾ ਹੋ ਸਕਦਾ?
ਹਾਂਜੀ, ਇਹ ਕਹਿੰਦੇ ਸਾਡੀ ਜਿੱਦ ਆਈ, ਅਸੀਂ ਇਹ ਗਰਾਊਂਡ ਛਡਾਉਣਾ ਬਸ।
ਇਸ ਗਰਾਊਂਡ ਦੇ ਵਿੱਚ ਹੁਣ ਤੱਕ ਕਿੰਨੀਆਂ ਗੇਮਾਂ ਹੋ ਚੁੱਕੀਆਂ ਨੇ? ਕਿਹੜੇ
ਇੱਥੇ ਦੋ ਟੂਰਨਾਮੈਂਟ ਕ੍ਰਿਕਟ ਦੇ ਹੋ ਚੁੱਕੇ ਨੇ ਜੀ ਤੇ ਇੱਕ ਕਬੱਡੀ ਦਾ ਹੋਇਆ ਜੀ।
ਹਰ ਸੰਡੇ ਲੀਗ ਹੁੰਦੀ ਹੈ ਜੀ ਉਰੇ?
ਤੇ ਐਤਵਾਰ ਨੂੰ ਉਰੇ ਲੀਗ ਹੁੰਦੀ ਹੈ ਜੀ, ਵੱਖ-ਵੱਖ ਪਿੰਡਾਂ ਦੇ ਆ ਕੇ ਉਰੇ ਖੇਡਦੇ ਨੇ, ਕਿਉਂਕਿ ਇਹ ਸਾਡੇ ਚਾਰ ਪਿੰਡਾਂ ਕੋਲ ਇੱਕ ਗਰਾਊਂਡ ਹੈ ਜੀ। ਕਿਤੇ ਵੀ ਪੰਚਾਇਤੀ ਜ਼ਮੀਨ ਹੈ ਨਹੀਂ ਚਾਰ ਪਿੰਡਾਂ ਕੋਲ, ਤਾਂ ਉਹ ਸਾਡੇ ਪਿੰਡ ਦੁਗਨੀਓਂ ਖੇਡਣ ਆਉਂਦੀ ਹੈ ਜੀ।
ਤੇ ਠੇਕੇ ਤੇ ਲੈਣ ਦਾ ਹੀ ਮਸਲਾ ਕੋਈ ਹੋ ਰਿਹਾ ਸੀਗਾ?
ਠੇਕੇ ਤੇ ਅਸੀਂ 2 ਵਿੱਘੇ ਤਾਂ ਵੈਸੇ ਲਈ ਹੋਈ ਜੀ, ਉਹਦਾ ਠੇਕਾ ਦਿੰਦੇ ਹਾਂ ਅਸੀਂ ਸਾਲਾਨਾ 32,000।
ਕਿੰਨੇ ਟਾਈਮ ਤੋਂ?
ਉਹ ਹੋ ਗਏ ਸਾਨੂੰ 1.5 ਸਾਲ ਹੋ ਗਏ ਜੀ ਦਿੰਦਿਆਂ ਨੂੰ।
ਠੀਕ ਹੈ।
ਹਾਂਜੀ।
ਤੇ ਫਿਰ ਹੁਣ ਜਿਹੜੀ ਆਹ ਵਾਲੇ ਗਰਾਊਂਡ ਦੀ ਗੱਲ, ਇਹਦੀ ਵੀ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਠੇਕੇ ਤੇ ਲੈਣ ਬਾਰੇ ਜੀ।
ਇਹ ਉਹਨਾਂ ਨੇ ਜੀ ਕਿਸੇ ਨੂੰ ਨਹੀਂ ਪੁੱਛਿਆ ਹੈਗਾ ਜੀ। ਉਹਨਾਂ ਨੇ ਉਸ ਦਿਨ 12 ਵਜੇ ਕੇ 15 ਮਿੰਟਾਂ ਤੇ ਹੀ ਹੋਕਾ ਦਿੱਤਾ ਤੇ 1 ਵਜੇ ਨੂੰ ਉਹਦੀ ਬੋਲੀ ਕਰਾਤੀ ਜੀ।
ਠੀਕ ਹੈ।
ਉੱਥੇ ਕੁਝ ਹੀ ਲੋਕ ਪਹੁੰਚੇ ਤੇ ਜਿਨ੍ਹਾਂ ਚੋਂ ਮੈਂ ਪਹੁੰਚ ਗਿਆ ਸੀ। ਮੈਂ ਉਹਨਾਂ ਨੂੰ ਕਿਹਾ ਵੀ ਇਹ ਬੋਲੀ ਮੈਂ ਦਊਂਗਾ। ਉਹਨਾਂ ਨੇ ਮੇਰੀ ਜੀ ਸਿਕਿਉਰਿਟੀ ਫੀਸ ਵੀ ਨਹੀਂ ਭਰਾਈ ਹੈਗੀ।
ਠੀਕ ਹੈ।
ਕੀ ਜਿਹੜੀ ਬੋਲੀ ਹੋਈ ਆ, ਉਹਦੀ ਗੁਰੂ ਘਰ ਵਿਖੇ ਅਨਾਉਂਸਮੈਂਟ ਵਗੈਰਾ ਹੋਈ ਹੈ ਕੋਈ ਬੋਲੀ?
ਉਹਦੀ ਹਾਂਜੀ, ਬਸ ਇੱਕ ਵਾਰ ਅਨਾਉਂਸਮੈਂਟ ਕਰਵਾ ਕੇ, ਕਿਉਂਕਿ 3 ਦਿਨ ਪਹਿਲਾਂ ਅਨਾਉਂਸਮੈਂਟ ਕਰਨੀ ਪੈਂਦੀ ਤੇ ਲਿਖ ਕੇ ਦੇਣਾ ਪੈਂਦਾ। ਨਾ ਤਾਂ ਉਹਨਾਂ ਨੇ ਕੋਈ ਨੋਟਿਸ ਲਾਇਆ, ਨਾ ਕੋਈ ਲਿਖ ਕੇ ਦਿੱਤਾ। 15-20 ਮਿੰਟ ਪਹਿਲਾਂ ਅਨਾਉਂਸਮੈਂਟ ਕਰਕੇ ਬੋਲੀ ਕਰਾ ਕੇ ਖਤਮ ਕਰਿਆ। ਤੇ ਬੋਲੀ ਉਹਨਾਂ ਨੇ ਤਕਰੀਬਨ 20 ਤੋਂ 25 ਮੁਲਾਜ਼ਮ ਪੁਲਿਸ ਦੇ ਤੇ ਜਿਨ੍ਹਾਂ ਦੇ ਵਿੱਚ ਬੋਲੀ ਕਰਵਾਈ ਆ।
ਚਲੋ, ਧੱਕੇਸ਼ਾਹੀ ਕਰਾਈ ਆ, ਬੋਲੀ ਤਾਂ ਕੋਈ
ਹਾਂ, ਪਰ ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਕੋਈ ਧੱਕੇਸ਼ਾਹੀ ਨਹੀਂ ਕੀਤੀ। ਉਹਨਾਂ ਨੇ ਬਸ ਸਾਨੂੰ ਕਿਹਾ ਵੀ ਲੜਨ ਤੋਂ ਰੁਕੋ ਤੇ ਤੁਸੀਂ ਕੁਝ ਵੀ ਬੋਲ ਸਕਦੇ ਹੋ, ਕੋਈ ਚੱਕਰ ਨਹੀਂ, ਵੀ ਬਸ ਹੱਥੋਂ ਪਾਈ ਨਹੀਂ ਕਰਨੀ।
ਹੁਣ ਇਹਦੀ ਬੋਲੀ ਹੋ ਗਈ ਜੀ?
ਹਾਂਜੀ, ਬੋਲੀ ਹੋ ਗਈ ਜੀ ਇਹਦੀ, 2,04,000 ਰੁਪਏ ਚ ਬੋਲੀ ਹੋ ਚੁੱਕੀ ਹੈ ਜੀ।
ਠੀਕ ਹੈ, ਤੇ ਫਿਰ
ਤੇ ਹੁਣ ਪੰਚਾਇਤ ਕਹਿੰਦੀ ਅਸੀਂ ਵਾਹਾਂਗੇ ਜੀ।
ਠੀਕ ਹੈ।
ਵੀ ਵਹਾਈ ਕਰਾਂਗੇ ਗਰਾਊਂਡ ਦੀ। ਸਾਡੀ ਪੱਕੀ ਪਿੱਚ ਬਣੀ ਹੋਈ ਹੈ ਜੀ, ਨੈਟ ਲੱਗਿਆ ਹੋਇਆ, ਸਾਰਾ ਕੁਝ ਕਰਿਆ ਹੋਇਆ ਬਾਈ।
ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਜਿਹੜੀ ਇਹ ਪੰਚਾਇਤ ਆ ਜੀ, ਇਹ ਰੱਦ ਹੋਣੀ ਚਾਹੀਦੀ ਆ, ਇਹ ਤੇ ਕਾਰਵਾਈ ਹੋਣੀ ਚਾਹੀਦੀ ਆ। ਉੱਤੋਂ ਦੀ ਇਹ ਸਾਡੇ ਤੇ ਨਸ਼ੇ ਦੇ ਇਲਜ਼ਾਮ ਲਾਉਂਦੇ ਨੇ ਜੀ। ਸਾਡੇ ਤੋਂ ਖੇਡਣ ਵਾਲੇ ਮੁੰਡੇ ਚੋਂ ਕੋਈ ਵੀ ਨਸ਼ਾ ਕਰਦਾ ਹੋਵੇ ਜੀ, ਅਸੀਂ ਡੋਪ ਟੈਸਟ ਕਰਵਾ ਲਓ, ਅਸੀਂ ਦੇਣਦਾਰ ਆ। ਪਰ ਜਿਹੜੇ ਲੋਕ ਸਾਡੇ ਤੇ ਨਸ਼ੇ ਦੇ ਇਲਜ਼ਾਮ ਲਾ ਰਹੇ ਨੇ, ਉਹਨਾਂ ਦਾ ਡੋਪ ਟੈਸਟ ਕਰਾਓ ਜੀ, ਉਹ ਪੱਕੇ ਨਸ਼ੇੜੀ ਨੇ।
ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਤੁਹਾਡੀ ਪਹਿਲਾਂ ਕੋਈ ਰਾਬਤਾ ਨਹੀਂ ਹੋਇਆ, ਗੱਲਬਾਤ ਨਹੀਂ?
ਗੱਲਬਾਤ ਹੋਈ ਤੀ ਜੀ, ਉਹ ਕਹਿੰਦੇ ਵੀ ਇਹ ਗਰਾਊਂਡ ਵਾਹ ਨਹੀਂ ਸਕਦੇ, ਪਰ ਜਿਹੜੇ ਸਾਡੀ ਪੰਚਾਇਤ ਆ, ਉਹ ਕਹਿੰਦੇ ਸਾਡਾ ਜ਼ੋਰ ਆ ਜੀ, ਅਸੀਂ ਵਹਾਵਾਂਗੇ। ਸਾਡੀ ਕੱਲ੍ਹ ਮੀਟਿੰਗ ਹੋਈ ਹੈ ਜੀ ਆਪਣੇ ਦਲਵੀਰ ਸਿੰਘ ਢਿੱਲੋਂ ਸਾਹਿਬ ਨਾਲ ਜੀ, ਜਿਹੜੇ ਆਪਣੇ OSD ਨੇ ਜੀ ਧੂਰੀ ਤੋਂ। ਉਹਨਾਂ ਨੇ ਸਾਨੂੰ ਯਕੀਨ ਦਿਵਾਇਆ ਕਿ 2 ਦਿਨ ਵਿੱਚ ਤੁਹਾਡਾ ਮਸਲਾ ਹੱਲ ਕੀਤਾ ਜਾਊਗਾ ਜੀ।
ਅਗਰ 2 ਦਿਨ ਚ ਮਸਲਾ ਨਹੀਂ ਹੱਲ ਹੁੰਦਾ, ਫਿਰ ਅਗਲੀ ਕਾਰਵਾਈ ਤੁਹਾਡੀ ਕੀ ਹੋਊ?
ਅਗਲੀ ਕਾਰਵਾਈ ਤਾਂ ਅਸੀਂ ਫਿਰ ਬਹੁਤ ਵੱਡਾ ਇਕੱਠ ਕਰਾਂਗੇ ਜੀ, ਵੱਡੇ ਪੱਧਰ ਤੇ। ਫਿਰ ਅਸੀਂ CM Bhagwant Mann ਸਾਹਿਬ ਜਿੱਥੇ ਆਉਣਗੇ, ਅਸੀਂ ਉੱਥੇ ਆਪਦਾ ਇਕੱਠ ਲੈ ਕੇ ਜਾਵਾਂਗੇ, ਆਪਦੀ ਮੰਗਾਂ ਰੱਖਾਂਗੇ ਜੀ।
ਹਾਂਜੀ ਜੀ, ਕੀ ਕਹਿਣਾ ਚਾਹੋਗੇ ਇਸ ਪ੍ਰੋਗਰਾਮ ਬਾਰੇ?
ਮੇਰਾ ਨਾਮ ਕਰਮਜੀਤ ਮਾਣੂਕੇ ਆ, ਮੈਂ ਸੂਬਾ ਮੀਤ ਪ੍ਰਧਾਨ ਆ ਨੌਜਵਾਨ ਭਾਰਤ ਸਭਾ।
ਅੱਜ ਦੁਗਨੀ ਪਿੰਡ ਅਸੀਂ ਆਪਦੀ ਟੀਮ ਲੈ ਕੇ ਆਏ ਆ। ਇਸ ਪਿੰਡ ਦਾ ਜਿਹੜਾ ਖੇਡ ਗਰਾਊਂਡ ਆ, ਪਹਿਲਾਂ ਪੰਚਾਇਤ ਨੇ ਮਤਾ ਪਾ ਕੇ ਛੱਡਿਆ ਹੋਇਆ ਤੇ ਅੱਜ ਇਹਨਾਂ ਤੇ ਗਰਾਊਂਡ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬਹੁਤ ਨਿੰਦਣਯੋਗ ਆ। ਤੇ ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਇਹਨਾਂ ਨੌਜਵਾਨਾਂ ਨਾਲ ਡਟ ਕੇ ਖੜੇ ਆ। ਇਹ ਗਰਾਊਂਡ ਇਹਨਾਂ ਨੂੰ ਮਿਲਣਾ ਚਾਹੀਦਾ। ਇਸ ਪੰਚਾਇਤ ਨੂੰ ਚਾਹੀਦਾ ਕਿ ਸਟੈਪ ਪਿੱਛੇ ਪੱਟਣ ਦੀ ਬਜਾਏ ਇੱਕ ਸਟੈਪ ਅੱਗੇ ਪੱਟਣਾ ਚਾਹੀਦਾ। ਇਹਨਾਂ ਨੇ ਨੈਟ ਆਪਦੇ ਪੱਲਿਓਂ ਲਾਇਆ, ਪਿੱਚ ਆਪਦੇ ਪੱਲਿਓਂ ਬਣਾਈ ਹੈ। ਇਹ ਸਾਰੀ ਜ਼ਿੰਮੇਵਾਰੀ ਪੰਚਾਇਤ ਦੀ ਬਣਦੀ ਹੈ ਕਿ ਇਸ ਗਰਾਊਂਡ ਦੇ ਵਿੱਚ ਇਹਨੂੰ ਖੋਹਣ ਦੀ ਬਜਾਏ ਜੋ ਸਹੂਲਤ ਦੀ ਲੋੜ ਹੈ, ਇਹਨਾਂ ਨੌਜਵਾਨਾਂ ਨੂੰ ਪੁੱਛ ਕੇ ਇਹਨਾਂ ਨੂੰ ਮਿਲਣੀ ਚਾਹੀਦੀ ਆ। ਇਹਨਾਂ ਵਾਸਤੇ ਡਾਈਟ ਦਾ, ਇਹਨਾਂ ਵਾਸਤੇ ਕਿੱਟਾਂ ਦਾ ਬਕਾਇਦਾ ਤੌਰ ਤੇ ਪੰਚਾਇਤ ਵੱਲੋਂ, ਸਰਕਾਰ ਵੱਲੋਂ ਪ੍ਰਬੰਧ ਕਰਕੇ ਦੇਣਾ ਚਾਹੀਦਾ। ਅਸੀਂ ਸਾਰੇ ਪੰਜਾਬ 'ਚ ਮੁਹਿੰਮ ਚਲਾ ਰਹੇ ਹਾਂ। ਬਹੁਤ ਸਾਰੇ ਹਜ਼ਾਰਾਂ ਪਿੰਡ ਪੰਜਾਬ ਦੇ ਇਸ ਤਰ੍ਹਾਂ ਦੇ ਆ ਜਿੱਥੇ ਨੌਜਵਾਨਾਂ ਵਾਸਤੇ ਖੇਡਣ ਵਾਸਤੇ ਕੋਈ ਗਰਾਊਂਡ ਹੀ ਨਹੀਂ ਹੈਗਾ, ਕੋਈ ਸਰਕਾਰੀ ਕੋਚ ਨਹੀਂ, ਕੋਈ ਡਾਈਟ ਨਹੀਂ, ਕੋਈ ਕਿੱਟਾਂ ਨਹੀਂ ਹੈਗੀਆਂ। ਦੁਗਨੀ ਪਿੰਡ ਦੇ ਨੌਜਵਾਨਾਂ ਨੇ ਮਸਲਾ ਚੱਕਿਆ, ਇੱਕ ਪਿੰਡ ਦਾ ਨਹੀਂ, ਬਹੁਤ ਸਾਰੇ ਪਿੰਡਾਂ ਦਾ ਨੌਜਵਾਨਾਂ ਤੇ ਪੰਜਾਬ ਦੇ ਸਾਰੇ ਨੌਜਵਾਨਾਂ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਦੁਗਨੀ ਪਿੰਡ ਦੇ ਨੌਜਵਾਨਾਂ ਤੋਂ ਸੇਧ ਲੈ ਕੇ ਆਪਦੇ ਆਪਦੇ ਪਿੰਡ ਦੇ ਵਿੱਚ ਇਕੱਠ ਕਰਕੇ ਮੰਗ ਕਰੋ ਕਿ ਹਰ ਇੱਕ ਪਿੰਡ ਦੇ ਵਿੱਚ ਖੇਡ ਗਰਾਊਂਡ ਚਾਹੀਦਾ। ਇਹ ਸਰਕਾਰ ਨੇ ਐਲਾਨ ਕੀਤਾ ਸੀਗਾ ਇਸ ਵਿਧਾਨ ਸਭਾ ਦੇ ਬਜਟ ਦੇ ਵਿੱਚ ਕਿ 927 ਕਰੋੜ ਰੁਪਈਆ ਜਿਹੜਾ ਹੈਗਾ ਅਸੀਂ ਖੇਡਾਂ ਵਾਸਤੇ ਰੱਖਿਆ, ਹਰ ਇੱਕ ਪਿੰਡ ਨੂੰ ਦੇਵਾਂਗੇ। ਤੇ 927 ਕਰੋੜ 12,000 ਪਿੰਡਾਂ ਦੇ ਹਿਸਾਬ ਨਾਲ ਅਸੀਂ ਜੇ ਦੇਖੀਏ ਤਾਂ ਇੱਕ ਪਿੰਡ ਨੂੰ ਧੇਲੀਆਂ ਚਵਾਨੀਆਂ ਹੀ ਆਉਂਦੀਆਂ। ਇੰਨੇ ਪੈਸਿਆਂ ਦੇ ਵਿੱਚ ਨਾ ਗਰਾਊਂਡ ਦਿੱਤਾ ਜਾ ਸਕਦਾ, ਨਾ ਕੋਈ ਸਮਾਨ ਦਿੱਤਾ ਜਾ ਸਕਦਾ ਹੈਗਾ। ਹਜ਼ਾਰਾਂ ਕਰੋੜ ਰੁਪਈਆਂ ਦੀ ਲੋੜ ਆ ਜੇ ਖੇਡ ਢਾਂਚੇ ਨੂੰ ਠੀਕ ਤਰੀਕੇ ਨਾਲ ਚਲਾਉਣਾ ਹੈਗਾ। ਇਹ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਆ, ਇਹ ਸਿਰਫ ਫੋਕਾ ਨਾਰਾ। ਜਿੰਨਾ ਸਮਾਂ ਨਸ਼ਿਆਂ ਤੋਂ ਖਹਿੜਾ ਛੁਡਾਉਣ ਵਾਸਤੇ ਖੇਡਾਂ ਦਾ ਪ੍ਰਬੰਧ ਨਹੀਂ ਕੀਤਾ ਜਾਂਦਾ, ਜੇ ਖੇਡਾਂ ਦਾ ਪ੍ਰਬੰਧ ਹੋਊ, ਨੌਜਵਾਨ ਵਾਸਤੇ ਰੁਝੇਵਾਂ ਹੋਊਗਾ, ਆਪਦਾ ਪਸੀਨਾ ਗਰਾਊਂਡ ਦੇ ਵਿੱਚ ਆ ਕੇ ਵਹਾਊਗਾ, ਫੇਰ ਹੀ ਨਸ਼ਿਆਂ ਵਾਲੇ ਪਾਸੋਂ ਖਹਿੜਾ ਜਿਹੜਾ ਛੁਡਾਇਆ ਜਾ ਸਕਦਾ, ਫੇਰ ਹੀ ਗੈਂਗਵਾਰ ਜਿਹੜੀ ਆ ਪੰਜਾਬ ਚੋਂ ਖਤਮ ਕੀਤੀ ਜਾ ਸਕਦੀ ਹੈ। ਇਹਨਾਂ ਨੌਜਵਾਨਾਂ ਨੂੰ ਜਿੱਥੋਂ ਤੱਕ ਲੋੜ ਪਈ, ਨੌਜਵਾਨ ਭਾਰਤ ਸਭਾ ਇਹਨਾਂ ਦੇ ਨਾਲ ਖੜੀ ਹੈ। ਜਿੱਥੇ ਜ਼ਰੂਰਤ ਪਈ ਅਸੀਂ ਸੰਘਰਸ਼ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਕਰਾਂਗੇ। ਇਹ ਇੱਥੇ ਪੱਕੇ ਤੌਰ ਤੇ ਬੈਠਣਾ ਵੀ ਚਾਹੀਦਾ ਤੇ ਡੀਸੀ ਸਾਹਿਬ ਨੂੰ ਇੱਕ ਵਫਦ ਦੇ ਤੌਰ ਤੇ ਮਿਲ ਕੇ ਮੰਗ ਵੀ ਕੋਸ਼ਿਸ਼ ਕਰਾਂਗੇ ਕੀਤੀ ਜਾਵੇ ਕਿ ਜਿਹੜੀ ਬੋਲੀ ਹੋਈ ਆ ਉਹਨੂੰ ਰੱਦ ਕੀਤਾ ਜਾਵੇ ਤੇ ਇਹ ਗਰਾਊਂਡ ਪਿੰਡ ਦੇ ਨੌਜਵਾਨਾਂ ਕੋਲੇ ਹੀ ਰਹਿਣਾ ਚਾਹੀਦਾ। ਮਿਹਰਬਾਨੀ।
ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕਾਰਗੁਜ਼ਾਰੀ ਨੂੰ ਤੁਸੀਂ ਕਿਵੇਂ ਵੇਖਦੇ ਹੋ, ਕਿਉਂਕਿ ਉਹਨਾਂ ਦਾ ਹਲਕਾ ਹੈ?
ਦੇਖੋ, ਅਸੀਂ ਤਾਂ ਪਿੰਡ ਦੇ ਨੌਜਵਾਨਾਂ ਨੂੰ, ਇਸ ਇਲਾਕੇ ਦੇ ਸਾਰੇ ਨੌਜਵਾਨਾਂ ਨੂੰ, ਇਹ ਵਿਚਾਰੇ ਖੇਡਣ ਵਾਲੇ ਆ, ਖਿਡਾਰੀ ਆ, ਇਹਨਾਂ ਨੂੰ ਇਹਨਾਂ ਚੀਜ਼ਾਂ ਦਾ ਬੜਾ ਪਤਾ ਨਹੀਂ ਹੈਗਾ। ਅੱਜ ਤੱਕ ਇਹਨਾਂ ਸੱਤਾਧਾਰੀਆਂ ਤੋਂ ਵੀ ਬਚ ਕੇ ਰਹੋ ਤੇ ਜਿਹੜੇ ਸੱਤਾ ਤੋਂ ਬਾਹਰ ਆ ਤੇ ਸੱਤਾ ਚ ਆਉਣ ਦੀ ਕੋਸ਼ਿਸ਼ ਕਰ ਰਹੇ ਉਹਨਾਂ ਤੋਂ ਵੀ ਬਚ ਕੇ ਰਹੋ। ਉਹ ਟਬੂਸੀ ਮਾਰ ਕੇ ਕਿਤੇ ਉਹਦੇ 'ਚ, ਕਿਤੇ ਉਹਦੇ 'ਚ ਇਹ ਜਾਂਦੇ ਜੁੰਦੇ ਰਹਿੰਦੇ ਆ। ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ ਹੈਗਾ। ਇਹਨਾਂ ਸਾਰਿਆਂ ਤੋਂ ਬਚ ਕੇ ਰਹੋ। ਇਹ ਤੁਹਾਡੇ ਨਾਮ ਤੇ ਤੁਹਾਡਾ ਖੂਨ ਪੀਣੀਆਂ ਜੋਕਾਂ, ਇਹਨਾਂ ਨੂੰ ਤੁਸੀਂ ਜਾਣਦੇ ਨਹੀਂ ਇਹ ਕੀ ਸ਼ੈਆਂ ਹੈਗੀਆਂ। ਇਹ ਸਾਨੂੰ ਸਿਰਫ ਸੰਦ ਸਮਝਦੇ ਆ, ਸਾਨੂੰ ਗੁੰਡੇ ਮਵਾਲੀ ਬਣਾ ਕੇ ਗੈਂਗਵਾਰ ਕਰਵਾਉਂਦੇ ਆ ਸਾਡੇ ਹੱਥੋਂ, ਗੈਂਗਸਟਰ ਸਾਨੂੰ ਬਣਾਉਂਦੇ ਆ। ਇਹ ਸਾਡਾ ਭਵਿੱਖ ਨਹੀਂ ਸਵਾਰਨਾ ਚਾਹੁੰਦੇ, ਇਹ ਆਪਦਾ ਭਵਿੱਖ ਸਾਡੇ ਰਾਹੀਂ ਸਵਾਰਨਾ ਚਾਹੁੰਦੇ ਆ। ਤੇ ਇਹ ਗਰਾਊਂਡ
ਮੈਂ ਤੁਹਾਡੀ ਗੱਲ ਟੋਕੂੰਗਾ। ਅਕਸਰ ਦੇਖਿਆ ਜਾਂਦਾ ਹੈ ਵੀ ਜਿਹੜਾ ਸਰਕਾਰਾਂ ਦੀ ਭਵਿੱਖ ਹੁੰਦਾ, ਆਉਣ ਵਾਲੀ 27 ਦੇ ਚੋਣ ਹੋਣ ਲੱਗੀ ਆ, ਨੌਜਵਾਨੀ ਤੇ ਨਿਰਭਰ ਹੁੰਦਾ ਕਿ ਆਹ ਹਾਲਾਤਾਂ ਨੂੰ ਦੇਖ ਕੇ ਸਰਕਾਰ ਦਾ ਮੁੜ ਕੇ ਜਿਹੜਾ ਹੈਗਾ ਸੱਤਾ ਦੇ ਵਿੱਚ ਆਉਣ ਦਾ ਕੋਈ ਮੌਕਾ ਨਹੀਂ।
ਦੇਖੋ, ਮੈਂ ਉਹੀ ਗੱਲ ਕਹਿ ਰਿਹਾ ਕਿ ਜਦੋਂ ਲੋੜ ਹੁੰਦੀ ਆ ਵੋਟਾਂ ਦੀ, ਉਦੋਂ ਸਾਰੇ ਤੁਹਾਡੇ ਕੋਲੇ ਆ ਜਾਂਦੇ ਆ, ਤੁਹਾਡੇ ਦਰਵਾਜ਼ਿਆਂ ਤੇ ਆ ਕੇ ਖੜ ਜਾਂਦੇ ਆ। ਪਹਿਲਾ, ਦੂਜਾ, ਤੀਜਾ, ਚੌਥਾ, ਸਾਰੀ ਜਿਹੜੇ ਬੈਠੇ ਆ ਤੇ ਜਿਹੜੇ ਬਾਹਰ ਆ ਸਾਰੀ, ਉਹ ਸਾਰੇ ਤੁਹਾਨੂੰ ਵੋਟਾਂ ਸਮਝਦੇ ਆ। ਤੇ ਜਿਹੜੇ ਇਹ ਸਰਕਾਰ ਦੀ ਗੱਲ ਆ, ਇਹਨਾਂ ਨੇ ਪਹਿਲਾਂ ਵੀ ਨੌਜਵਾਨਾਂ ਦਾ ਸਭ ਤੋਂ ਵੱਡਾ ਮੁੱਦਾ ਨਸ਼ਿਆਂ ਦਾ ਲਿਆ ਸੀਗਾ, ਉਹਦੇ ਨਾਂ ਤੇ ਹੀ ਵੋਟਾਂ ਲਈਆਂ ਸੀਗੀਆਂ। ਅੱਜ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਅਸੀਂ ਕਹਿੰਦੇ ਫੇਰ ਹੀ ਸਾਰਥਕ ਆ ਜੇ ਪੰਜਾਬ ਦੇ ਵਿੱਚੋਂ ਨਸ਼ੇ ਤਸਕਰ, ਗੁੰਡੇ, ਮਵਾਲੀ, ਪੁਲਿਸ ਵਾਲੇ ਤੇ ਜਿਹੜੇ ਸਿਆਸਤਦਾਨ ਆ, ਇਹਨਾਂ ਦਾ ਜਿਹੜਾ ਗੱਠਜੋੜ ਬਣਿਆ, ਜਿੰਨਾ ਸਮਾਂ ਇਹ ਟੁੱਟਦਾ ਨਹੀਂਗਾ, ਓਨਾ ਸਮਾਂ ਨਸ਼ਾ ਖਤਮ ਕੀਤਾ ਹੀ ਨਹੀਂ ਜਾ ਸਕਦਾਗਾ। ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਪਰ ਚਿੱਟੇ ਨਾਲ ਆਏ ਦਿਨ ਜਿਹੜੀਆਂ ਮੌਤਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਹੋ ਰਹੀਆਂ ਤੇ ਨਸ਼ਿਆਂ ਤੋਂ ਖਹਿੜਾ ਤਾਂ ਹੀ ਛਡਾਇਆ ਜਾ ਸਕਦਾ ਜੇ ਇਹ ਖੇਡ ਗਰਾਊਂਡ ਬਚਣਗੇ, ਇਹਨਾਂ ਨੂੰ ਮਿਲਣਗੇ। ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਡਟ ਕੇ ਨਾਲ ਖੜੇ ਆ। ਸੰਘਰਸ਼ ਹੀ ਇੱਕਮਾਤਰ ਤਰੀਕਾ, ਉਹਦੇ ਨਾਲ ਹੀ ਗਰਾਊਂਡ ਬਚਾਇਆ ਜਾ ਸਕਦਾ।
ਪਿਛਲੀਆਂ ਪੰਚਾਇਤਾਂ ਦਾ।
ਕੀ ਕੀ ਕਾਰਨ ਆ, ਮਤਲਬ ਉਹ ਜਗ੍ਹਾ ਖਾਲੀ ਕਿਉਂ ਕਰਾਈ ਇਹਨੂੰ ਕਰਾਈ ਜਾ ਰਹੀ ਹੈ? ਪਹਿਲਾਂ ਤਾਂ ਦਿੱਤੀ ਸੀ ਜ਼ਿਆਦਾ ਉਹਨਾਂ ਨੂੰ।
ਜੀ, ਉਹਨਾਂ ਦੀ ਸਿਆਸਤ ਆ। ਇਹ ਜਿੱਦਾਂ ਬਹਿਸ ਕੱਢਦੇ ਨੇ ਇਹ ਜਾਣ ਜਾਣ ਕੇ, ਜਾਣ ਜਾਣ ਕੇ ਇਹ ਗੱਲਾਂ ਨੈੱਟਾਂ ਤੇ ਚਾੜਦੇ ਨੇ, ਕਦੇ ਕੁਛ ਕਹਿੰਦੇ ਨੇ। ਇਹਨਾਂ ਹੀ ਨੈੱਟਾਂ ਜਾਣ ਜਾਣ ਕੇ ਇਹੋ ਜਿਹੀਆਂ ਗੱਲਾਂ ਕਰਦੇ ਨੇ। ਇਹ ਇਸਲਾਮੀਆ ਸਕੂਲ ਛੱਡਿਆ ਹੈ ਇਹਨਾਂ ਵਾਸਤੇ, 5 ਵਿਗੇ ਗਰਾਊਂਡ ਵਾਸਤੇ।
ਸਰਪੰਚ ਵੀ ਜਾਣ ਕੇ ਸਾਡੀ ਵੋਟਾਂ ਮਹੀਨਾ ਦੋ।
ਇਹਨਾਂ ਦੀ ਬਾਈਟ। ਹਾਂ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਸਦੀਕ ਖਾਂ, ਪੰਚ ਆ ਜੀ ਮੈਂ 1 ਨੰਬਰ ਵਾਰਡ ਦਾ।
ਕਿਹੜਾ ਪਿੰਡ?
ਪਿੰਡ ਮੇਰਾ ਦੁਗਨੀ ਆ ਜੀ।
ਇਹ ਪੰਚ ਸਾਹਿਬ, ਇਹ ਜਿਹੜਾ ਤੁਹਾਡੇ ਪਿੰਡ ਕੋਈ ਉਧਰ ਬੱਚੇ ਨੂੰ ਗਰਾਊਂਡ ਮਿਲਿਆ ਸੀਗਾ ਪਿਛਲੇ ਸਰਪੰਚ ਵੱਲੋਂ, ਉਹ ਬੱਚਿਆਂ ਨੇ ਨਵੀਂ ਪੰਚਾਇਤ ਤੁਹਾਡੇ ਇਲਜ਼ਾਮ ਲਾਇਆ ਵੀ ਉਹ ਤੋਂ ਖੋਹਿਆ ਜਾ ਰਿਹਾ, ਕੀ ਕਾਰਨ ਆ ਜੀ, ਕੀ ਗੱਲ?
ਜੀ ਸਰ। ਉਹ ਜੀ ਕੋਈ ਗਰਾਊਂਡ ਨਹੀਂ ਹੈਗਾ, ਉਹ ਜੀ ਇੱਕ ਮੁੱਦਾ ਬਣਾਇਆ ਸੀ, ਵੋਟਾਂ ਦਾ ਲਾਲਚ ਕੀਤਾ ਸੀ ਉਹ। ਉਹ ਜੀ 15 ਦਿਨ ਪਹਿਲਾਂ ਮਤਾ ਪਾਇਆ, ਮਤਾ ਵੀ ਉਹਦੇ ਸਾਈਨ ਵੀ, ਹਾਲਾਂਕਿ ਉਹਨਾਂ ਦੇ ਮੈਂਬਰਾਂ ਦੇ ਜਾਲੀ ਨੇ, ਅਸੀਂ ਸਾਬਤ ਕਰ ਸਕਦੇ ਹਾਂ, ਮੈਂਬਰਾਂ ਦੇ ਸਾਈਨ ਵੀ ਜਾਲੀ ਨੇ। ਉਹ ਜ਼ਮੀਨ ਵਾਹੀ ਜਾਂਦੀ ਆ ਜੀ, ਉੱਥੇ ਮੋਟਰ ਸਾਡੀ ਲੱਗੀ ਹੋਈ ਆ 13 ਵਿੱਘਿਆਂ 'ਚ। ਉਹ ਪਹਿਲਾਂ ਵੀ ਅਸੀਂ ਠੇਕੇ ਦੇ ਦਿੰਦੇ ਤੇ ਸਾਡੇ ਕੋਲੇ ਠੇਕੇ ਵਾਲੇ ਪ੍ਰੂਫ ਵੀ ਪਏ ਨੇ, ਪਿਛਲੇ ਵੀ ਹੁਣ ਦੇ ਵੀ। ਜਿਹੜੀ ਜ਼ਮੀਨ ਉਹ ਠੇਕੇ ਦੇ ਦਿੱਤੀ ਜਾਂਦੀ ਸੀ, ਉਹ ਗਰਾਊਂਡ ਦੇ ਲਾਇਕ ਨਹੀਂ ਹੈਗੀ। ਸਾਡੇ ਦੁਗਨੀ ਪਿੰਡ ਦੇ ਵਿੱਚ ਆਹ ਗਰਾਊਂਡ ਸਾਡਾ ਛੱਡਿਆ ਹੋਇਆ ਜੀ, ਪਹਿਲੀ ਪੰਚਾਇਤ ਦਾ ਛੱਡਿਆ ਹੋਇਆ ਜੀ, ਇਹ ਖੁਦ ਮੈਂ ਨਾਲ ਲੱਗ ਕੇ ਛਡਵਾਇਆ ਸੀ ਜੀ ਇਹ ਗਰਾਊਂਡ। ਸਾਡੇ ਉਰੇ ਸਰਕਾਰ ਦਾ ਪੈਸਾ ਵੀ ਲੱਗਿਆ ਹੋਇਆ ਜੀ। ਹਾਲਾਂਕਿ ਹੁਣ ਜਿਹੜਾ ਨਸ਼ਿਆਂ ਵਿਰੁੱਧ ਕੰਮ ਚੱਲਦਾ, ਉਹਦੇ ਕਰਕੇ ਪਹਿਲਾਂ ਇਹ ਵਿੱਚੋਂ ਨੀਵਾਂ ਸੀ, ਅਸੀਂ ਇਹਦੇ 'ਚ ਭਰਾਅ ਪਵਾ ਰਹੇ ਹਾਂ, ਪਿੱਚ ਬਣਾ ਕੇ ਦੇਵਾਂਗੇ ਜੀ, ਉਰੇ ਬੱਚੇ ਖੇਡਣ ਜੀ। ਇਹ ਸਾਡਾ ਗਰਾਊਂਡ ਛਡਵਾਇਆ ਹੋਇਆ ਜੀ, ਇਹ ਬਾਕੀ ਲਿਖਿਆ ਵੀ ਹੋਇਆ ਜੀ ਗਰਾਊਂਡ, ਇਹ ਸਾਡਾ ਸਾਰਾ ਕੁਝ ਇਹ ਪਾਸ ਹੋਇਆ ਹੋਇਆ ਜੀ, ਇਹ ਗਰਾਊਂਡ ਆ ਜੀ ਸਾਡਾ।
ਇਹ ਕਿੰਨੀ ਜਗ੍ਹਾ ਜੀ?
ਇਹ ਜੀ 1 ਕਿੱਲਾ ਜਗ੍ਹਾ ਜੀ।
ਉਹ ਮਤਲਬ ਕਹਿ ਰਹੇ ਵੀ ਜਗ੍ਹਾ ਘੱਟ ਆ ਇਹ, ਵੀ ਕਰੈਕਟ ਲਈ ਵੀ ਜਗ੍ਹਾ ਵੱਧ ਚਾਹੀਦੀ ਆ।
ਨਹੀਂ, ਇਹ ਤਾਂ ਜੀ ਇੱਕ ਮੁੱਦਾ ਪਹਿਲਾਂ ਨਹੀਂ ਵੱਧ ਚਾਹੀਦੀ ਸੀ, ਪਹਿਲਾਂ ਵੀ ਚਾਹੀਦੀ ਸੀ ਜੀ। ਪਹਿਲਾਂ ਕਿਵੇਂ ਉਰੇ ਖੇਡਦੇ ਰਹੇ ਨੇ ਇੰਨੇ ਸਾਲਾਂ ਦੇ। ਹੁਣ ਉਹ ਸਾਨੂੰ ਪਤਾ ਵੀ ਸ਼ੋਸ਼ੇਬਾਜ਼ੀਆਂ ਕਰਦੇ ਨੇ, ਪਾਰਟੀਬਾਜ਼ੀ ਵਾਲੀਆਂ ਗੱਲਾਂ ਕਰਦੇ ਨੇ। ਅਸੀਂ ਪਾਰਟੀਬਾਜ਼ੀ ਨਹੀਂ ਚਾਹੁੰਦੇ, ਅਸੀਂ ਸਾਰਿਆਂ ਨੂੰ ਇੱਕ ਅੱਖ ਨਾਲ ਦੇਖਣਾ ਚਾਹੁੰਦੇ ਹਾਂ ਜੀ।
ਹਾਂਜੀ, ਕੀ ਨਾਮ ਹੈ ਜੀ?
ਸਾਜਦਾ ਬੇਗਮ ਹੈ ਜੀ, ਮੇਰੀ ਵਾਈਫ ਹੈ, ਪੰਚਾਇਤ ਮੈਂਬਰ।
ਤੁਹਾਡੇ ਕੀ ਮਾਮਲਾ ਜੀ? ਇਹ ਗਰਾਊਂਡ ਬੱਚਾ ਕਹਿੰਦੇ ਸਾਡੇ ਤੋਂ ਗਰਾਊਂਡ ਛੁਡਾਇਆ ਜਾ ਰਿਹਾ।
ਇਹ ਗਰਾਊਂਡ ਸਰ ਪਿਛਲੀ ਪੰਚਾਇਤ ਨੇ ਨਾ ਮਤਲਬ ਕੋਈ ਟੂਰਨਾਮੈਂਟ ਕਰਾਉਣਾ ਸੀ, ਟੈਂਪਰੇਰੀ ਤੌਰ ਤੇ ਮਤਾ ਪਾ ਕੇ ਉਸ ਟਾਈਮ ਇਹ ਦੇਤਾ ਸੀ। ਗਰਾਊਂਡ ਵਾਲੇ ਦੇ ਵੀ ਦੋ ਤਿੰਨ ਪਿੰਡਾਂ ਦੇ ਮੈਚ ਸੀਗੇ ਵੀ ਚੱਲ ਹਾਲੇ ਖਾਲੀ ਪਿਆ ਮਹੀਨਾ 2 ਮਹੀਨੇ, ਮਤਾ ਪਾ ਕੇ ਦੇਤਾ ਸੀ ਵੀ ਇਸ ਟਾਈਮ ਤੁਸੀਂ ਖੇਡਾਂ ਲਈ ਇਹਨੂੰ ਵਰਤ ਲਓ ਤੇ ਉਸ ਤੋਂ ਬਾਅਦ ਵੀ ਫੇਰ ਠੇਕੇ ਤੇ ਦੇ ਦਾਂਗੇ, ਕਿਉਂਕਿ ਉੱਥੇ ਮੋਟਰ ਲਵਾਈ ਹੈ ਪੰਚਾਇਤ ਦੀ ਤੇ ਉਹ ਸ਼ਾਮਲਾਟ ਜਿਹੜੀ ਜ਼ਮੀਨ ਹੈ, ਇਹ ਇਨਕਮ ਸੋਰਸ ਪੰਚਾਇਤ ਨੂੰ ਹੋਰ ਕੋਈ ਹੈ ਨਹੀਂ। ਇਹ ਜਿਹੜੀ 12-13 ਵਿੱਘੇ ਜ਼ਮੀਨ ਹੈ, ਮੋਟਰ ਲਵਾਈ ਹੈ ਵਿੱਚ, ਤੇ ਉਹਦੇ ਕਰਕੇ ਇਹ ਪੰਚਾਇਤ ਨੂੰ ਕੋਈ ਆਮਦਨ ਦਾ ਸਾਧਨ ਨਹੀਂ। ਬਾਕੀ ਰਹੀ ਗੱਲ ਗਰਾਊਂਡ ਦੀ, ਉਹ ਪਿੰਡ ਦੇ ਨਾਲ ਹੀ 5 ਵਿੱਘਿਆਂ ਦੇ ਵਿੱਚ ਇਸਲਾਮੀਆ ਸਕੂਲ ਦੇ ਨਾਲ ਗਰਾਊਂਡ ਅਸੀਂ ਛੱਡਿਆ ਹੋਇਆ। ਹੁਣ ਉਹ 'ਚ ਭਰਤ ਪਾ ਕੇ ਉਹਨੂੰ ਪੱਧਰ ਕਰਕੇ ਨੈੱਟ ਨੁੱਟ ਵੀ ਲਾਇਆ ਸਾਰਾ ਕੁਝ, ਤੇ ਉੱਥੇ ਅਸੀਂ ਗਰਾਊਂਡ ਵਾਸਤੇ ਤਿਆਰ ਕਰਕੇ ਦੇ ਰਹੇ ਹਾਂ ਜਗ੍ਹਾ ਖੇਡਣ ਵਾਸਤੇ। ਉੱਥੇ ਤਾਂ ਸਰਕਾਰ ਦਾ ਜਿਹੜੀਆਂ ਹਦਾਇਤਾਂ ਨੇ ਉਹਦੇ ਮੁਤਾਬਕ ਅਸੀਂ ਨੈੱਟ ਨੁੱਟ ਲਾ ਕੇ ਸਾਰਾ ਕੁਝ ਕਰਕੇ, ਨਾਲੇ ਪਿੰਡ ਦੇ ਨਾਲ ਹੈ ਬਿਲਕੁਲ। ਜਿਹੜੀ ਉਹ ਜ਼ਮੀਨ ਹੈ ਜੀ, ਉੱਥੇ ਤਾਂ ਇਸ ਟਾਈਮ ਇਹ ਸਮਝ ਲਓ ਕਿ ਇਹ ਨਸ਼ੇ ਦਾ ਅੱਡਾ ਬਣਾਇਆ ਜਾ ਰਿਹਾ। ਅਸੀਂ ਆਪ ਦੇਖ ਕੇ ਆਏ, ਉੱਥੇ ਟੱਟੀ ਪਿਸ਼ਾਬ ਲੋਕ ਜਾ ਰਹੇ ਨੇ, ਸਰੰਜਾਂ ਪਈਆਂ ਨੇ, ਗੋਲੀਆਂ ਦੇ ਪੱਤੇ ਪਏ ਨੇ। ਮੇਰਾ ਖਿਆਲ ਹੈ 6 ਮਹੀਨਿਆਂ ਤੋਂ ਤਾਂ ਉੱਥੇ ਕੋਈ ਜਾ ਕੇ ਨਹੀਂ ਖੜਿਆ। ਉੱਥੇ ਐਡੀ ਐਡੀ ਬੂਟੀ ਖੜੀ ਹੈ ਕਿ ਉੱਥੇ ਕਿਸੇ ਨੇ ਖੇਡਣਾ ਤਾਂ ਦੂਰ ਦੀ ਗੱਲ ਹੈ, ਕਿਸੇ ਨੇ ਘਾਹ ਵੀ ਨਹੀਂ ਕਟਾਇਆ ਤੇ ਉੱਥੇ ਕਦੇ ਵੀ ਕਿਸੇ ਨੇ ਕੋਈ ਖੇਲਦਾ ਨਹੀਂ ਦੇਖਿਆ। ਅਸੀਂ ਚਾਹੁੰਦੇ ਹਾਂ ਵੀ ਉਹ ਠੇਕੇ ਤੇ ਦੇ ਕੇ ਪੰਚਾਇਤ ਨੂੰ ਆਮਦਨ ਹੋਵੇ, ਉਹੀ ਸਫਾਈ ਤੇ ਪੈਸੇ ਲੱਗਣ।
ਆਮਦਨ ਤਾਂ ਕਹਿੰਦੇ ਵੀ ਦੁਕਾਨਾਂ ਵੀ ਨੇ ਪੰਚਾਇਤੀ।
ਦੁਕਾਨਾਂ ਦਾ ਜੀ ਪਿਛਲੀਆਂ ਪੰਚਾਇਤਾਂ ਦੀਆਂ ਦਿੱਤੀਆਂ ਹੋਈਆਂ ਨੇ, ਕੋਈ ਕਿਰਾਇਆ ਨਹੀਂ ਦੇ ਰਿਹਾ, ਕੋਈ ਕੁਛ ਨਹੀਂ ਦੇ ਰਿਹਾ। ਪਿਛਲੀਆਂ ਪੰਚਾਇਤਾਂ ਨੇ, ਸਰਪੰਚਾਂ ਨੇ ਉਹ ਦਿੱਤੀਆਂ ਹੋਈਆਂ ਨੇ ਆਪਦੇ ਲਿਆਜੀਆਂ ਨੂੰ। ਜਿਹੜਾ ਇਹ ਹੈ, ਇਹ ਮਤਲਬ ਇਹਦੇ ਤੇ ਵੀ ਨਾਲ 2-4 ਵਿੱਘੇ ਸਾਈਡ ਤੋਂ ਲੈ ਕੇ ਨਾਲ ਕਬਜ਼ਾ ਕਰਨਾ ਚਾਹੁੰਦੇ ਨੇ। ਪਹਿਲਾਂ ਵੀ ਸ਼ਾਮਲਾਟਾਂ ਬਹੁਤ ਸਾਂਭੀ ਬੈਠੇ ਨੇ। ਜੇ ਅਸੀਂ ਤੁਹਾਨੂੰ ਦੱਸੀਏ ਇੰਨੀਆਂ ਕੁ ਸ਼ਾਮਲਾਟਾਂ ਤੇ ਕਬਜ਼ਾ ਕਰਿਆ, ਹੁਣ ਇਹਦੇ ਤੇ ਵੀ ਕਬਜ਼ਾ ਕਰਨ ਦੇ ਇੱਕ ਇਹ ਜਰੀਆ ਬਣਾ ਰਹੇ ਨੇ ਗਰਾਊਂਡ ਦੇ ਥਰੂ।
ਉਹ ਕਹਿੰਦੇ ਬੱਚੇ ਖੇਡਦੇ ਨੇ ਉੱਥੇ ਵੀ, ਬੱਚੇ ਨਸ਼ੇ ਤੋਂ ਦੂਰ ਰਹਿੰਦੇ ਨੇ, ਇੱਥੇ ਟੂਰਨਾਮੈਂਟ ਵੀ ਕਈ ਹੋ ਚੁੱਕੇ ਨੇ।
ਤੁਸੀਂ ਜੇ ਮੇਰੇ ਨਾਲ ਚੱਲੋ ਜੀ, ਤੁਹਾਨੂੰ ਮੈਂ ਉੱਥੇ ਗੋਲੀਆਂ ਦੇ ਸਰੰਜਾਂ, ਟੀਕੇ ਦਿਖਾਉਣਾ। ਉਹ ਨਸ਼ੇ ਦਾ ਅੱਡਾ ਬਣ ਗਿਆ। ਪਲੱਸ ਆਲੇ ਦੁਆਲੇ ਦੇ ਲੋਕ ਉੱਥੇ ਕੋਈ ਕਿਸੇ ਕੰਮ ਲਈ ਯੂਜ਼ ਕਰ ਰਿਹਾ ਜਗ੍ਹਾ ਨੂੰ, ਕੋਈ ਕਿਸੇ ਕੰਮ ਲਈ ਕਰ ਰਿਹਾ। 15-17 ਹਜ਼ਾਰ ਰੁਪਏ ਵਿੱਘੇ ਵਾਲੀ ਜ਼ਮੀਨ ਹੈ ਜਿਹੜੀ ਖਾਲੀ ਪਈ ਹੈ, ਬੰਜਰ ਬਣੀ ਪਈ ਹੈ। ਇਸ ਕਰਕੇ ਉੱਥੇ ਮੋਟਰ ਵੀ ਇਸੇ ਕਰਕੇ ਲਵਾਈ ਹੈ। ਜੇ ਖੇਤੀਬਾੜੀ ਵਾਲੀ ਜ਼ਮੀਨ ਹੈ, ਜੇ ਗਰਾਊਂਡ ਹੁੰਦਾ ਉਹ ਤਾਂ ਕਿਉਂ ਉੱਥੇ ਮੋਟਰ ਲਵਾਈ ਜਾਂਦੀ? ਉਹ ਖੇਤੀਬਾੜੀ ਵਾਲੀ ਜ਼ਮੀਨ ਹੈ, ਉਹ ਖੇਤੀਬਾੜੀ ਲਈ ਹੀ ਯੂਜ਼ ਹੋਊਗੀ। ਨਾਲ ਆਲੇ ਦੁਆਲੇ ਖੇਤ ਨੇ, ਜੀਰੀਆਂ ਲੱਗਦੀਆਂ ਨੇ, ਕਣਕਾਂ ਲੱਗਦੀਆਂ ਨੇ, ਸਾਰਾ ਕੁਝ ਹੁੰਦਾ। ਨਾਲੇ ਉਹ ਪਿੰਡ ਤੋਂ 1.5 ਕਿਲੋਮੀਟਰ ਹੈ। ਇਹ ਜਿਹੜਾ ਗਰਾਊਂਡ ਹੈ ਬਿਲਕੁਲ ਪਿੰਡ ਦੇ ਵਿੱਚ ਬਣਾ ਕੇ ਦੇ ਰਿਹਾ ਸੀ। ਪਹਿਲਾਂ ਵੀ ਆਲਰੇਡੀ ਗਰਾਊਂਡ ਹੀ ਚੱਲ ਰਿਹਾ, ਉਹ ਨੀਵਾਂ ਸੀ, ਪਾਣੀ ਪੂਣੀ ਕੱਢਦਾ ਸੀ। ਅਸੀਂ ਹੁਣ ਉੱਥੇ ਭਰਾਓ ਪਾ ਕੇ 2-300 ਟਰਾਲੀ ਹੁਣ ਸਿੱਟੀ ਆ ਉੱਤੇ, ਉਹਨੂੰ ਪੱਧਰ ਕਰਕੇ ਗਰਾਊਂਡ ਬਣਾ ਕੇ ਦੇ ਰਹੇ ਆ ਖੇਡਾਂ ਲਈ। ਖੇਡਾਂ ਦੇ ਅਸੀਂ ਕੋਈ ਖਿਲਾਫ ਨਹੀਂ ਹੈਗੇ, ਅਸੀਂ ਕਹਿੰਦੇ ਬੱਚੇ ਖੇਡਣ, ਵਧੀਆ ਸਗੋਂ ਚੰਗੀ ਗੱਲ ਹੈ। ਅਸੀਂ ਕਹਿੰਦੇ ਬੱਚੇ ਖੇਡਣਗੇ, ਨਸ਼ਿਆਂ ਤੋਂ ਦੂਰ ਰਹਿਣਗੇ, ਪਰ ਉਹ ਤਾਂ ਜਿਹੜਾ ਖਾਲੀ ਪਿਆ ਨਸ਼ਿਆਂ ਦਾ ਅੱਡਾ ਬਣਦਾ ਜਾ ਰਿਹਾ ਜੀ।
ਸਰ, ਦੁਗਣੀ ਪਿੰਡ ਕੋਈ ਪਲੇ ਗਰਾਊਂਡ ਦਾ ਜੀ ਮਾਮਲਾ ਜੀ, ਕੀ ਮਾਮਲਾ ਸਰ?
ਮਾਮਲਾ ਇਹ ਹੈ ਜੀ, ਉੱਥੇ ਇੱਕ ਜਗ੍ਹਾ ਛੱਡੀ ਹੋਈ ਹੈ ਜਿੱਥੇ ਕਿ ਮੁੰਡੇ ਕ੍ਰਿਕਟ ਖੇਡਦੇ ਨੇ ਤੇ ਉਹ ਪਿਛਲੀ ਪੰਚਾਇਤ ਨੇ ਉਹਨਾਂ ਨੂੰ ਛੱਡ ਦਿੱਤੀ ਸੀ ਜ਼ਮੀਨ, ਉਹਨੂੰ ਨਹੀਂ ਸੀ ਵਰਤ ਰਹੀ। ਪਰ ਪੰਚਾਇਤ ਕੋਲ ਆਪਣਾ ਕੋਈ ਪੁਰਾਣਾ ਬਿਜਲੀ ਦਾ ਬਕਾਇਆ ਬਿੱਲ ਖੜ੍ਹਾ ਹੈ, ਜਿਹਨੂੰ ਭਰਨ ਲਈ ਉਹਨਾਂ ਕੋਲ ਕੋਈ ਆਮਦਨ ਦਾ ਸਾਧਨ ਨਹੀਂ ਹੈ ਤੇ ਪੰਚਾਇਤ ਉਹਨੂੰ ਇੱਕ ਸਾਲ ਲਈ ਠੇਕੇ 'ਤੇ ਦੇਣਾ ਚਾਹੁੰਦੀ ਹੈ, ਕਿਉਂਕਿ ਪਿਛਲੇ 2 ਸਾਲਾਂ ਤੋਂ ਉਹ ਭਾਵੇਂ ਉਸ ਪਿੱਚ ਨੂੰ ਜਾਂ ਉੱਥੇ ਗਰਾਊਂਡ ਨੂੰ ਵਰਤ ਰਹੇ ਨੇ, ਪਰ ਉਸ 'ਤੇ ਕਿਸੇ ਤਰ੍ਹਾਂ ਦੀ ਕੋਈ ਗ੍ਰਾਂਟ ਪ੍ਰਾਪਤ ਨਹੀਂ ਹੋਈ ਜਾਂ ਉੱਥੇ ਕੋਈ ਸਪੋਰਟਸ ਦੀ ਫੈਸਿਲਿਟੀ ਨਹੀਂ ਬਣਾਈ ਗਈ। ਉਸ ਤੋਂ ਇਲਾਵਾ ਪੰਚਾਇਤ ਇਹ ਕਹਿੰਦੀ ਹੈ ਕਿ ਇਸ ਪਿੰਡ ਦੇ ਅੰਦਰ ਵੀ ਅੱਛੀ ਸਪੋਰਟਸ ਫੈਸਿਲਿਟੀ ਹੈਗੀ ਹੈ ਜਿਹਨੂੰ ਕਿ ਯੂਥ ਵਰਤ ਸਕਦਾ ਹੈ। ਇਸ ਕਰਕੇ ਉਹ ਸਿਰਫ ਇੱਕ ਸਾਲ ਲਈ ਇਹਨੂੰ ਕਿਰਾਏ 'ਤੇ ਦੇਣਾ ਚਾਹੁੰਦੇ ਨੇ ਤਾਂ ਕਿ ਉਹ ਆਪਣੇ ਪੁਰਾਣੇ ਬਕਾਏ ਕਲੀਅਰ ਕਰ ਸਕਣ।
ਉਹ ਸਰ, ਜਗ੍ਹਾ ਬਹੁਤ ਘੱਟ ਆ ਜਿਹੜੀ ਅੰਦਰ ਗਰਾਊਂਡ ਆ, ਕਹਿੰਦੇ ਵੀ ਇਹ ਜਗ੍ਹਾ ਵੱਧ ਆ।
ਇਹ ਜਗ੍ਹਾ ਵੱਧ ਜ਼ਰੂਰ ਹੈ, ਪਰ ਇਹਦੀ ਜਿਹੜੀ ਸ਼ੇਪ ਹੈ ਉਹ ਬਤੌਰ ਗਰਾਊਂਡ ਨਹੀਂ ਹੈਗੀ, ਇੱਕ ਲੰਬੀ ਜਿਹੀ ਰਕਬਾ ਹੈਗਾ ਜਿਹੜਾ ਕਿ ਬਤੌਰ ਗਰਾਊਂਡ ਤਕਰੀਬਨ ਚੌਕੋਰ ਜਾਂ ਗੋਲ ਹੋਣਾ ਚਾਹੀਦਾ। ਇਹ ਗਰਾਊਂਡ ਵਾਸਤੇ ਇਹ ਜਗ੍ਹਾ ਵੀ ਸੂਟੇਬਲ ਨਹੀਂ ਹੈ।
ਸਰ, ਨੌਜਵਾਨ ਕਹਿੰਦੇ ਵੀ ਜਿਹੜਾ ਬਿੱਲ ਦੀ ਗੱਲ ਹੋ ਰਹੀ ਹੈ, ਕਹਿੰਦੇ ਦੁਕਾਨਾਂ ਵੀ ਨੇ, ਉਹਨਾਂ ਦਾ ਕਦੇ ਕਿਰਾਇਆ ਲਿਆ ਨਹੀਂ ਜੀ, ਕਹਿੰਦੇ ਉਹਨਾਂ ਤੋਂ ਬਿੱਲ ਭਰ ਲਓ।
ਦੁਕਾਨਾਂ ਬਾਰੇ ਮੈਨੂੰ ਆਈਡੀਆ ਨਹੀਂ ਸੀ, ਅੱਜ ਤੁਸੀਂ ਦੱਸਿਆ, ਮੈਂ ਇਹਦੇ ਬਾਰੇ ਪੜਤਾਲ ਕਰ ਲੂੰਗਾ। ਜਸਵਿੰਦਰ ਸਿੰਘ ਬੱਗਾ, ਬਲਾਕ ਵਿਕਾਸ ਤੇ ਪੰਚਾਇਤ ਅਫਸਰ ਧੂਰੀ।